Punjab Congress ਦੀ ਪ੍ਰਧਾਨਗੀ ਮਿਲਣ ਤੋਂ ਬਾਅਦ ਪਹਿਲੀ ਵਾਰ ਆਪਣੇ ਲੋਕ ਸਭਾ ਖੇਤਰ ਅੰਮ੍ਰਿਤਸਰ ਪਹੁੰਚੇ Captain Amrinder Singh ਸਿੱਧਾ ਗਏ ਦਰਬਾਰ ਸਾਹਿਬ ਮੱਥਾ ਟੇਕਣ। Captain Amrinder Singh ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਜਦੋਂ ਤੋਂ ਐਲਾਨਿਆ ਗਿਆ ਹੈ, ਉਸ ਵੇਲੇ ਤੋਂ ਹੀ ਕੈਪਟਨ ਆਪਣੇ ਸਿਆਸੀ ਵਿਰੋਧੀਆਂ ਤੇ ਹਮਲੇ ਕਰ ਰਹੇ ਨੇ। ਅਕਸਰ ਕਈ ਮੰਚਾਂ ਤੋਂ ਕੈਪਟਨ ਕਹਿੰਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਉਹਨਾਂ ਲਈ ਚੁਣੌਤੀ ਨਹੀਂ ਹੈ, ਪਰ ਅੰਮ੍ਰਿਤਸਰ 'ਚ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਕੈਪਟਨ ਦੇ ਨਿਸ਼ਾਨੇ ਤੇ ਸਭ ਤੋਂ ਜ਼ਿਆਦਾ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਪਾਰਟੀ ਰਹੀ। ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਵਿੱਚ ਕੇਜਰੀਵਾਲ ਦੇ ਸਰਗਰਮ ਰਹਿਣ ਦੀ ਰਣਨੀਤੀ ਤੇ ਕਾਂਗਰਸ ਵੀ ਸੁਚੇਤ ਹੋ ਗਈ ਹੈ। ਤੁਹਾਨੂੰ ਸੁਣਾਉਂਦੇ ਹਾਂ ਕੈਪਟਨ ਦੇ ਕੇਜਰੀਵਾਲ ਤੇ ਕੀਤੇ ਗਏ ਪੰਜ ਵਾਰ।
Mister Kejriwal is a Haryanvi. All our disputes are with Haryana. I have made that quite clear. ਪਾਣੀ ਦਾ ਮਸਲਾ ਸਾਡੇ ਨਾਲ ਖੜੂ, ਹਰਿਆਣੇ ਨਾਲ ਖੜੂ, ਕਿਹਦੇ ਨਾਲ ਖੜੂਗਾ? ਅਬੋਹਰ ਫਾਜ਼ਿਲਕਾ ਦੇ ਵਿੱਚ ਸਾਡੇ ਨਾਲ ਖੜੂ, ਉਹਨਾਂ ਨਾਲ ਖੜੂ? ਜਿਹੜੇ ਪੰਜਾਬੀ ਬੋਲਦੇ ਇਲਾਕੇ ਅਸੀਂ ਲੈਣਾ ਚਾਹੁੰਦੇ ਹਾਂ, ਉਹਨਾਂ ਨਾਲ ਖੜੂ ਜਾਂ ਸਾਡੇ ਨਾਲ ਖੜੂ? That is not what is the AAP surprise in Delhi. It is Kejriwal. Kejriwal came up and so people voted for him, but let him come here. ਉਹ ਤਾਂ ਪੰਜਾਬੀ ਵੀ ਨਹੀਂ ਬੋਲਦਾ, ਕੀ ਜਾ ਕੇ ਪਿੰਡਾਂ ਦੇ ਵਿੱਚ ਬੋਲੂਗਾ ਲੋਕਾਂ ਨੂੰ? ਦਿੱਲੀ ਵਾਲਿਆਂ ਨੂੰ ਪੁੱਛੋ ਕਿ ਇੱਥੇ ਇੱਥੇ ਕੇਜਰੀਵਾਲ ਦੀ ਕੀ ਸੋਚ ਹੈ, ਉਹ ਦੱਸ ਦੇਣਗੇ ਤੁਹਾਨੂੰ। ਕੂੜਾ ਕਬਾੜ ਸੜਕਾਂ ਦੇ ਉੱਪਰ ਭਰਿਆ ਪਿਆ। They can't have an understanding with the ਸਫਾਈ ਸੇਵਕਸ। People are unhappy. We have also doing assessments there to find out ਕਿ ਉੱਥੇ ਲੋਕ ਕੀ ਕਹਿ ਰਹੇ ਨੇ ਕੇਜਰੀਵਾਲ ਦੇ ਬਾਰੇ। ਇੰਪ੍ਰੈਸ਼ਨ ਜਿਹੜੇ ਪੰਜਾਬ ਦੇ ਵਿੱਚ ਹੈ ਕਿ ਕੇਜਰੀਵਾਲ ਦਿੱਲੀ ਦੇ ਵਿੱਚ ਹੀ been a failure as chief minister. ਜਦੋਂ ਕੋਈ ਗੱਲ ਇਹਨੂੰ ਸੁਝਦੀ ਨਹੀਂ, ਜਾਂ ਤਾਂ ਗਵਰਨਰ ਤੇ ਸਿੱਟ ਦਿੰਦਾ ਜਾਂ ਸੈਂਟਰਲ ਗਵਰਨਮੈਂਟ ਤੇ ਸਿੱਟ ਦਿੰਦਾ। But what has happened in Punjab? Two M Ps on one side, two M Ps on one side, Mister Phoolka is riding around on a bicycle. ਉਹ ਤੀਸਰੇ ਪਾਸੇ ਬੈਠਾ ਹੈ।